ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ, ਜਦੋਂ ਸੈਂਟਰ ਅਕਾਲੀ ਦਲ, ਉਦੋਂ ਤੱਕ ਤਾਂ ਉਹ ਜਿਹੜੇ ਮਾਘੀ 'ਚ ਹੁਣ ਪਾਰਟੀ ਬਣਾਉਣ ਲੱਗੇ, ਉਦੋਂ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ। ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ, ਹਫ਼ਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ। ਹੁਣ ਵੀ ਦੇਖ ਲਓ, ਜਦੋਂ ਅਕਾਲੀ ਦਲ ਨੇ ਇਲੈਕਸ਼ਨ ਆਪਣਾ ਬਾਈ ਇਲੈਕਸ਼ਨ ਬਾਈਕਾਟ ਕਰਤਾ, ਉਹ ਵੀ ਨਹੀਂ ਲੜੇ। ਜੇ ਆਪਾਂ ਲੜਦੇ, ਉਹ ਵੀ ਆਣਾ ਸੀ ਉਹਨਾਂ ਨੇ। ਕਿਉਂ? ਲੀਡਰ ਇੱਕ ਦਿਨ ਚ ਨਹੀਂ ਬਣਦਾ, ਅੱਗ 'ਚ ਨਿਕਲ ਕੇ ਮਸਾਂ ਬਣਦਾ। ਹੁਣ ਆਪਾਂ ਪਿੰਡ ਦੇ ਸਰਪੰਚ ਬਣਦੇ ਆ। ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ, ਇੱਕ ਇੱਕ ਪਿੰਡ ਦਾ ਸਰਪੰਚ ਕੋਈ 15-15 ਸਾਲ ਰਹਿੰਦੇ ਸੀ, ਜਿਹੜੇ ਕੰਮ ਕਰਦੇ ਸੀ, ਲੋਕੀ ਜੁੜੇ ਸੀ। ਜਿੰਨਾ ਤੱਕ ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਆ, ਪਰਾਏ ਕੌਣ ਹੈ, ਕਿਹੜਾ ਕਿਹਦਾ ਕੀ ਨਿਸ਼ਾਨਾ ਹੈ, ਆਪਣਾ ਪੰਜਾਬ ਬਹੁਤ ਪਿੱਛੇ ਹੋ ਜਾਊਗਾ। ਅੱਜ ਗੈਂਗਸਟਰ ਜਿਹੜਾ ਜੀ ਕਰਦਾ ਉਹਨੂੰ ਟੈਲੀਫੋਨ ਕਰ ਲੈਂਦੇ, ਪੈਸੇ ਲਈ ਜਾਂਦੇ ਆ। ਇੱਥੇ ਥਾਣਿਆਂ ਤੇ ਬੰਬ ਸਿੱਟਣ ਲੱਗੇ ਹੋ ਗਏ, ਸਾਰਾ ਸ਼ੁਰੂ ਹੋ ਗਿਆ, ਕੋਈ ਪੁੱਛਣ ਵਾਲਾ ਹੀ ਨਹੀਂ। ਪਰ ਕਹਿਣਗੇ ਬਾਦਲ ਸਾਹਿਬ ਦੇ ਖਿਲਾਫ, ਬਾਦਲ ਸਾਹਿਬ ਦੇ ਖਿਲਾਫ।
ਬੋਲੋ ਜੀ, ਬੋਲੋ।
ਹੁਣ ਜਿਹੜਾ ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ। ਯਾਰ, ਅਕਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਬੋਲੀ ਗਏ, ਬੋਲੀ ਗਏ, ਬੋਲੀ ਗਏ, ਸਿਆਸਤ ਖੇਡੀ ਗਏ ਲੋਕੀ, ਖੇਡੀ ਗਏ, ਖੇਡੀ ਗਏ। ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ, ਸਾਰਾ ਕੁਝ। ਮੈਂ ਤਾਂ ਹੈ ਹੀ ਨਹੀਂ ਸੀ ਇੱਥੇ, ਪਰ ਮੈਂ ਮਨ ਸੀ, ਮੈਂ ਕਿਹਾ ਖਤਮ ਤਾਂ ਹੋਊਗਾ ਜੇ, ਕਿਉਂਕਿ ਆਪਣੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ, ਅਕਾਲੀ ਦਲ ਹੀ ਹੈ ਜਿਹੜਾ ਸਿਰ ਝੁਕਾਉਂਦਾ ਹੈ। ਤੁਸੀਂ ਐਂ ਕਰੋ, ਆ ਜਿਹੜੇ ਨਵੀਂ ਪਾਰਟੀ ਬਣਾਈ ਆ, ਉਹਨਾਂ ਨੂੰ ਪੁੱਛੋ, ਅਕਾਲ ਤਖਤ ਸਾਹਿਬ ਨੂੰ ਮੰਨਦੇ? ਆ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜਥੇਦਾਰ ਬਣਾ ਲਏ, ਕੀ ਉਹ ਮੰਨਦੇ?
ਕਾਂਗਰਸੀ ਦੇਖ ਲਓ, ਰਾਜਾ ਵੜਿੰਗ ਨੇ ਕੀ ਬੋਲਿਆ ਸੀ ਜਥੇਦਾਰਾਂ ਦੇ ਖਿਲਾਫ? ਕੋਈ ਉਹਨਾਂ ਨੂੰ, ਜੇ ਕੋਈ ਮੰਨਦੇ ਆ ਤੇ ਆਪਣੀ ਪਾਰਟੀ ਅਕਾਲੀ ਦਲ ਜੋ ਸਿਰ ਝੁਕਾਉਂਦੀ ਹੈ, ਜੋ ਵੀ ਕੋਈ। ਤਾਂ ਹੀ ਦੇਖੋ, ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ। ਜੇ ਆਪਾਂ ਉਸ ਅਥਾਰਟੀ ਦੀ ਉਹ ਪੋਜੀਸ਼ਨ ਕਰਾਂਗੇ, ਉਦੋਂ ਤੱਕ ਉਹ ਪੋਜੀਸ਼ਨ ਨਹੀਂ ਬਣਨੀ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ, ਆਹ ਜਿਹੜੀ ਕਾਨਫਰੰਸ ਹੈ, ਹੁਣ ਜੰਗ ਸ਼ੁਰੂ ਹੋ ਗਈ ਹੈ। ਕੱਲਾ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ ਪੰਜਾਬ ਨਹੀਂ ਬਚਾ ਸਕਦਾ, ਤੁਸੀਂ ਬਚਾ ਸਕਦੇ ਹੋ, ਵਰਕਰ ਬਚਾ ਸਕਦੇ ਆ। ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ, ਆਪਣੀ ਕੌਮ ਨੂੰ ਬਚਾਉਣਾ ਹੈ। ਆਪਣਾ ਘਰ ਆ, ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ। ਕਿੱਥੇ ਜਾਵਾਂਗੇ? ਹੁਣ ਤਾਂ ਬਾਹਰਲੇ ਮੁਲਕ ਵੀ ਹੁਣ ਰੋਕਣ ਲੱਗ ਗਏ, ਕੈਨੇਡਾ ਵਾਲੇ ਵੀ ਰੋਕਣ ਲੱਗ ਗਏ, ਸਾਰੇ ਰੋਕਣ ਲੱਗ ਗਏ। ਜੇ ਇੱਥੇ ਪੰਜਾਬ ਤਰੱਕੀ ਲਿਆਉਣੀ ਹੈ ਤਾਂ ਅਕਾਲੀ ਦਲ ਹੀ ਲਿਆ ਸਕਦਾ, ਹੋਰ ਕੋਈ ਨਹੀਂ ਲਿਆ ਸਕਦਾ। ਜਿੰਨੇ ਸਾਲ ਤੁਸੀਂ ਖਰਾਬ ਕਰਨੇ ਆ ਕਰ ਲਓ। ਮੈਨੂੰ ਤਾਂ ਡਰ ਹੈ ਕਿ ਹੋਰ ਨਾ ਕੋਈ ਆ ਜਾਏ ਝੂਠ ਬੋਲਣ ਵਾਲਾ, ਇਮੋਸ਼ਨਲ ਕਰਕੇ, ਇਮੋਸ਼ਨਲ ਕਰਕੇ। ਹੁਣ ਆਹ ਦੇਖ ਲਓ, ਆਹ ਜਿਹੜਾ ਫਰੀਦਕੋਟ ਦਾ ਬਣਿਆ, ਐਮਪੀ ਬਣਿਆ, ਕਿਤੇ ਲੱਭਿਆ ਉਹਦੇ ਬਾਅਦ? ਕਿਤੇ ਦੁੱਖ ਸੁੱਖ ਚ ਆਇਆ? ਕੀ ਲੜਾਈ ਲੜੀ? ਨਾ। ਉਹ ਸੋਚਦੇ ਆ, ਸਿਆਸਤ ਇੱਕ ਦੁਕਾਨ ਹੈ ਸਾਡੇ ਵਾਸਤੇ। ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ। 16-16 ਸਾਲ ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ। ਸੋ ਆਪਾਂ ਪਛਾਣੀਏ, ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ ਤੇ 2 ਸਾਲ ਰਹਿ ਗਏ। 2 ਸਾਲ ਤੁਸੀਂ ਮਨ ਬਣਾ ਲਓ ਨਾ, ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ। ਮੈਂ ਤਾਂ ਦੇਖਿਆ ਹੁਣ ਸਰਪੰਚੀ ਇਲੈਕਸ਼ਨ 'ਚ ਤੁਸੀਂ ਮਨ ਬਣਾ ਲਿਆ ਜਿੱਤਣਾ ਤਾਂ ਤੁਸੀਂ ਜਿੱਤ ਗਏ। ਤੇ ਇਸ ਕਰਕੇ ਮਾਘੀ ਦੇ ਮੇਲੇ ਤੇ ਆਪਾਂ ਜੋ ਇਕੱਠ ਕਰਨਾ ਹੈ, ਜੇ ਆਉਣਾ ਹੈ ਤਾਂ ਦਿਲੋਂ ਆਵੇ, ਆਪਾਂ ਕੋਈ ਫਾਰਮੈਲਿਟੀ ਨਹੀਂ ਕਰਨੀ ਕਿਸੇ ਦੀ। ਮਨ ਬਣਾ ਕੇ ਆਇਓ ਕਿ ਅਸੀਂ ਬਹਿਣਾ ਉੱਥੇ, ਉਹੀ ਆਉਣ ਇੱਥੇ ਜਿਹੜੇ ਇੱਥੇ ਬਹਿਣ। ਐਵੇਂ ਆਪਾਂ ਬੱਸਾਂ ਭਰ ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਨਹੀਂ ਚੱਲੇ। ਆਪਾਂ ਉਨੇ ਹੀ ਵਰਕਰ ਲੈ ਕੇ ਆਓ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ। ਉਹਦੇ ਬਾਅਦ ਭਾਵੇਂ ਇਸ਼ਨਾਨ ਜਾਂ ਕਿਤੇ ਮੱਥਾ ਟੇਕਣ ਜਾਣਾ ਕਿਤੇ, ਪਰ ਆਪਾਂ ਸਿੱਧੇ ਕਾਨਫਰੰਸ। ਆਪਾਂ ਕਿਹਨੂੰ ਫਾਰਮੈਲਿਟੀ ਕਰ ਰਹੇ, ਕਿਹਦੇ ਵਾਸਤੇ ਫਾਰਮੈਲਿਟੀ? ਕੋਈ ਨਹੀਂ ਕਰਨੀ। ਉਹ ਫੌਜੀ ਲੈ ਕੇ ਆਓ ਜਿਹੜੇ ਪੀੜ੍ਹੀਆਂ ਤੋਂ, ਜਿਹਨੂੰ ਪਤਾ ਅਕਾਲੀ ਦਲ ਕੀ ਚੀਜ਼ ਹੈ।
ਸੋ ਆਹ ਜਿਹੜੀ ਕਾਨਫਰੰਸ ਹੈ, ਦੇਖੋ, ਸਭ ਤੋਂ ਵੱਡੀ ਹੋਣੀ ਚਾਹੀਦੀ ਹੈ। ਜਦੋਂ ਜਿਹੜੀ ਲੜਾਈ ਜੰਗ ਚੱਲ ਪਏ ਨਾ, ਜਦੋਂ ਫੌਜਾਂ ਦੂਜੀਆਂ ਪਾਸੇ ਦਿਖ ਜਾਣ ਕਿ ਆਹ ਤਾਂ ਬਹੁਤ ਤਗੜੀ ਫੌਜ ਆ, ਤੇ ਬੰਦੇ ਭੱਜ ਜਾਂਦੇ ਆ। ਆਪਾਂ ਨੂੰ ਤਾਂ ਐਂ ਬਣਾਇਆ ਪਿਆ ਅਕਾਲੀ ਦਲ ਖਤਮ ਹੈ ਜੀ, ਅਕਾਲੀ ਦਲ ਖਤਮ ਹੈ। ਅਕਾਲੀ ਦਲ ਖਤਮ ਨਹੀਂ, ਅਕਾਲੀ ਦਲ ਆਰਾਮ ਕਰ ਰਿਹਾ ਸੀ ਤੇ ਹੁਣ ਮੂਡ ਬਣਾ, ਹੁਣ ਜਾਗਿਆ ਤੇ ਹੁਣ ਕਰੂਗਾ, ਸਾਰਿਆਂ ਨੂੰ ਬੰਦੇ ਬਣਾਊਗਾ। ਐਸ ਕਰਕੇ ਦਿਖਾ ਦਿਓ ਫਿਰ ਮਾਘੀ ਵਾਲੇ ਦਿਨ ਕਿ ਅਕਾਲੀ ਦਲ ਮਤਲਬ ਅਕਾਲੀ ਦਲ ਹੈ। ਉਹ ਪਾਰਟੀ ਹੈ ਜਿਸ ਪਾਰਟੀ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਲੜਦੇ ਰਹੇਗਾ। ਸੋ ਜਿਹੜਾ ਅਸੀਂ ਪਲਾਨ ਕੀਤਾ ਹੈ, ਜਿਹੜੇ ਆ ਬਾਹਰਲੇ ਜ਼ਿਲ੍ਹੇ ਹੈ, ਹਲਕੇ।
ਹਲਕੇ। 27 ਹਲਕੇ ਆ ਜੀ, ਮਤਲਬ ਕਿ ਤਿੰਨੇ।
ਅਸੀਂ ਜ਼ਿਆਦਾ ਨਹੀਂ, ਕੱਲੀਆਂ 10 ਬੱਸਾਂ ਲੈ, ਮੁਕਤਸਰ ਵਾਲੇ ਅੱਗੇ ਉਹ ਲੈ ਕੇ ਆਉਣਗੇ 100-100, ਪਰ ਤੁਸੀਂ ਸਾਰੇ 10-10, ਪਰ ਐ ਨਹੀਂ ਠੱਗੀ ਨਾ ਮਾਰੀ।
ਕਹਿ ਦਿਓ ਜੀ, ਕਾਰ ਤੇ ਬੱਸ
ਕਾਰ ਤੇ ਜਿਹੜਾ ਆਇਆ ਨਾ, ਕਾਰ ਤੇ ਆਇਆ, ਇਹਦਾ ਮਤਲਬ
10 ਬੱਸਾਂ ਦੀ ਆਪਦੀ ਲਿਸਟ ਦੇ ਦਿਓ।
10, ਇਕੱਲੀ 10। 10 ਚ ਤੁਸੀਂ ਦੇਖ ਲਓ, 500 ਬੰਦਾ ਤੁਹਾਡੇ ਕੋਲੇ ਐਜਾ ਹੋਣਾ ਚਾਹੀਦਾ ਹੈ ਜਿਹਦੇ ਚ ਦਿਲੋਂ ਦਰਦ ਹੋਏ, ਮੈਂ ਅਕਾਲੀ ਦਲ ਦੀ ਕਾਨਫਰੰਸ ਜਾਣਾ।
ਬਾਈ ਜੀ, ਇੱਕ ਸੁਝਾਅ ਹੈ, ਦੂਜੇ ਜਿਹੜੇ 90 ਹਲਕੇ, ਉਹਨਾਂ ਚੋਂ 50-50 ਬੰਦੇ ਹੀ ਚਾਹੇ ਕਿ
ਉਹ ਨਹੀਂ, ਉਹ ਠੀਕ ਆ, ਪਰ ਆਪਾਂ ਕੱਲੇ 27 ਹਲਕੇ।
ਯਾਰ, ਮੁਕਤਸਰ ਵਾਲਿਆਂ ਨੂੰ ਲੋੜ ਹੈ।
ਠੀਕ ਆ, ਪਰ ਆਪਾਂ ਕੱਲੇ 27 ਹਲਕੇ।
ਯਾਰ, ਮੁਕਤਸਰ ਵਾਲਿਆਂ ਨੂੰ ਲੋੜ ਹੈ। ਮੈਂ ਤਾਂ ਸਮਝੋ ਸਮਝੋ।
ਬੋਲੇ ਸੋ ਨਿਹਾਲ।
ਦੇਖੋ, ਸਭ ਤੋਂ ਲਾਡਲੇ ਤੁਸੀਂ, ਸਭ ਤੋਂ ਲਾਡਲੇ ਬਾਦਲ ਸਾਹਿਬ ਦੇ ਤੁਸੀਂ, ਤੁਹਾਡੇ ਘਰ ਘਰ ਨਾਲ ਰਿਸ਼ਤਾ ਤੁਹਾਡੇ ਬਾਦਲ ਸਾਹਿਬ ਦਾ। ਮੈਨੂੰ ਲੱਗਦਾ ਹੈ ਆ ਜਿਹੜਾ ਆਪਾਂ ਬੈਠੇ ਆ, ਸਾਰੇ ਚੰਗੇ ਚੰਗੇ ਕੋਟ ਪਾਈ ਬੈਠੇ ਆ, ਬਾਪੂ ਕਰਕੇ।
ਸਹੀ ਗੱਲ ਹੈ।
ਬਾਪੂ ਕਰਕੇ, ਜਿਸ ਬਾਪੂ ਨੇ ਪੂਰੀ ਜ਼ਿੰਦਗੀ ਲਾਤੀ ਹੈ, ਭਾਵੇਂ ਪੰਜਾਬ ਸਾਰਾ ਕੀਤਾ, ਪਰ ਇੱਥੇ ਤਾਂ ਜਿਵੇਂ ਘਰ ਦੇ ਲਾਡਲੇ ਹੁੰਦੇ ਆ।
ਸਾਰੇ ਪੰਜਾਬ ਨੂੰ ਮੁਕਤਸਰ ਠੇਕਾ 90,000 ਲੱਖ ਹੈ ਜੀ।
ਹਾਂ।
15,000 ਨਹੀਂ ਕੋਈ ਲੈਂਦਾ ਸੀ।
ਤੇ ਉਸ ਕਰਕੇ ਆਪਾਂ ਇੱਕ ਦਿਨ ਨਹੀਂ ਠੰਡ ਵਿੱਚ ਚੱਲ ਸਕਦੇ। ਤੇ ਉਸ ਕਰਕੇ ਸਾਰੇ ਬਾਕੀ ਜਿਹੜੇ ਆਪਣੇ ਬਠਿੰਡਾ ਪਾਰਲੀਮੈਂਟ ਦੇ ਆਪਣਾ ਜਿਹੜਾ ਹੈਗਾ ਜੀ ਫਿਰੋਜ਼ਪੁਰ ਦੇ ਆਪਣੇ ਫਰੀਦਕੋਟ, ਬਾਕੀ ਜਗ੍ਹਾ ਤੇ ਮੁਕਤਸਰ ਜ਼ਿਲ੍ਹੇ ਦੀ ਅਲੱਗ ਹੈ, ਤੇ ਬਾਕੀ 10 ਮੇਨ ਵਰਕਰ ਤੁਹਾਡੇ ਤੁਸੀਂ ਲੈ ਕੇ ਆਉਣਾ, ਬੱਸ 'ਚ ਆਉਣਾ ਹੈ। ਹਲਕੇ ਜਿਹੜਾ ਲੈ ਕੇ ਆਊਗਾ, ਉਹ ਵੀ ਬੱਸ 'ਚ ਬਹਿ ਕੇ ਆਊਗਾ, ਕਾਰ ਤੇ ਨਹੀਂ ਆਉਣਾ। ਠੀਕ ਹੈ ਜੀ। ਹਲੇ ਵੀ ਤੁਹਾਡਾ ਮੈਨੂੰ ਲੱਗਦਾ ਸੁੱਤੇ ਪਏ ਹੋ, ਹਲੇ ਜਾਗ ਪਏ ਆ। ਨਹੀਂ ਤਾਂ ਭਗਵੰਤ ਮਾਨ 5 ਸਾਲ ਵਾਸਤੇ ਫਿਰ ਤੋਂ ਆਜੂ।
ਹੈਂ? ਉਹ ਜਿਵੇਂ ਨਾ ਬੱਚਿਆਂ ਨੂੰ ਡਰਾਉਂਦੇ ਹੁੰਦੇ ਆ ਕਿ ਸੌਂ ਨਾ ਤੇ ਨਹੀਂ ਤੇ ਡਾਕੂ ਆ ਜੂ, ਉਵੇਂ ਉਵੇਂ ਹੁਣ ਤਾਂ ਲੋਕਾਂ ਨੂੰ ਡਰਾਉਣ ਲੱਗ ਗਏ ਜੀ, ਭਗਵੰਤ ਮਾਨ ਫੁੱਟੂ ਆ ਜੂਗਾ ਜੇ ਤੁਸੀਂ ਨਾ ਜਾਗੇ। ਇੰਨਾ ਦੁਖੀ ਕਰਤਾ ਉਹਨੇ, ਇੰਨਾ ਬੁਰਾ ਹਾਲ, ਬੁਰਾ ਹਾਲ। ਮੇਰੇ ਕੋਲੇ ਕੱਲ
ਬੀਬੀਆਂ ਵਾਸਤੇ ਵੀ ਕਹੋ।
ਬੀਬੀ ਨਹੀਂ, ਬੀਬੀਆਂ ਤਾਂ ਫਿਰ ਤੁਹਾਡੇ ਕਮਾਂਡ ਹੈਗੀ ਬੀਬੀਆਂ ਇੱਕ ਇੱਕ ਸਾਈਡ। ਹੁਣ ਬੀਬੀ ਜੀ ਨੇ ਚੈਲੰਜ ਲਿੱਤਾ ਹੈ, ਕਹਿੰਦਾ ਤੁਸੀਂ ਅੱਧ ਤੋਂ ਵੱਧ ਵੰਡ ਲਓ ਪੰਡਾਲ ਇੱਕ ਪਾਸੇ ਬੀਬੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪਿਛਲੇ ਮਾਘੀ ਦੇ ਮੇਲੇ ਤੇ ਬੀਬੀਆਂ ਦਾ ਇਕੱਠ ਇੱਕ ਦਿਨ ਪਹਿਲੇ ਦਾ ਸੀ, ਉਹਦੇ ਬਾਅਦ ਬੰਦਿਆਂ ਨਾਲੋਂ ਜ਼ਿਆਦਾ ਸੀ। ਬਿਲਕੁਲ ਸਹੀ ਗੱਲ ਹੈ।
ਵੇਖ ਲਓ ਹੁਣ ਆਪ ਚੈਲੰਜ ਆ ਹੀ ਵੱਜ ਗਿਆ।
ਪ੍ਰਧਾਨ ਜੀ, ਇਦੋਂ ਮੁੜ ਕੇ ਤੁਹਾਨੂੰ ਕਹਿਣ ਦੇ ਹੋ ਜਾਂ ਮੌਕਾ ਨਹੀਂ ਦਿੰਦੇ ਅਸੀਂ।
ਤੇ ਆਪਾਂ ਤਾਂ, ਮੈਂ ਤਾਂ ਇਹ ਕਹਿਣਾ ਕਿ ਆਪਾਂ ਇਕੱਠੇ ਹੋਈਏ, ਵਾਪਸ ਪੰਜਾਬ ਦੀ ਸਰਦਾਰੀ ਕਾਇਮ ਕਰੀਏ, ਤਾਂ ਬਚੂਗਾ ਪੰਜਾਬ। ਤੇ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਆ, ਕਿਸੇ ਦੀ ਨਹੀਂ, ਤੁਹਾਡੀ ਆਪਣੀ ਹੈ, ਬਜ਼ੁਰਗਾਂ ਦੀ ਤੁਹਾਡੀ ਹੈ। ਤੇ ਕਿਸੇ ਦੀ ਗੱਲ 'ਚ ਨਹੀਂ ਆਉਣਾ ਹੁਣ। ਬਹੁਤ ਕੁਝ ਹੋ ਗਿਆ, ਬਹੁਤ 10 ਸਾਲ ਖਰਾਬ ਕਰ ਲਏ।